ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੰਜਗਰਾਈ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸੋਨੂੰ ਭਲਵਾਨ ਹੋਣਾ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 3 ਗਾਵਾਂ ਦਿਖਾਉਣੀਆਂ ਤੇ ਤਿੰਨੇ ਸੂਈਆਂ ਸਵਾਈਆਂ ਤੁਹਾਨੂੰ ਦਿਖਾਉਣੀਆਂ ਵਾ। ਦੋ ਬਿਲਕੁਲ ਤਾਜ਼ੀਆਂ ਸੂਈਆਂ ਵਾ, ਇੱਕ ਨੇ ਜਿਹੜੀ ਇਹਨਾਂ 'ਚੋਂ ਜੇਰ ਪਾਤੀ ਹੈ ਤੇ ਇੱਕ ਦੀ ਜਿਹੜੀ ਅਜੇ ਪੈਣ ਵਾਲੀ ਹੈ ਇਹਦੀ। ਅੱਜ ਹੀ ਸੂਈਆਂ ਵਾ ਜਿਹੜੀਆਂ ਦੋਵੇਂ ਹੀ। ਗੱਲਬਾਤ ਹੁਣ ਆਪਾਂ ਕਰਦੇ ਹਾਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾ, ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਸੁਣਾਓ, ਠੀਕ ਠਾਕ ਜੀ?
ਸਭ ਵਧੀਆ ਜੀ।
ਹਾਂਜੀ
ਤੇ ਅੱਜ ਸੂਪੀਆਂ ਫਿਰ ਗੱਬਣਾ ਵੀ?
ਹਾਂਜੀ ਹਾਂਜੀ, ਸੂਪੀਆਂ ਕੱਲ੍ਹ ਹੀ ਆਈਆਂ ਇਹ ਕਰਮਾਂ ਵਾਲੀਆਂ।
ਅੱਛਾ, ਠੀਕ।
ਹਾਂਜੀ, ਉਹ ਮਨੇਰੇ ਜੇ ਸੂਈ, ਉਹਨੇ ਜੇਰ ਪਾ ਦਿੱਤੀ ਆ, ਉਹਦੀ ਚਵਾਈ ਹੋਈ ਜੇ, ਇਹ ਹੁਣੇ ਸੂਈ ਹੈ ਜੀ।
ਅੱਛਾ ਅੱਛਾ, ਉਹਦੀ ਇੱਕ ਚਵਾਈ ਕਰ ਲਈ ਆ ਤੇ ਇਹਦੀ ਨਹੀਂ ਅਜੇ ਕੀਤੀ ਸੀ।
ਕਰ ਲਈ ਇੱਕ ਚਵਾਈ ਵੀ। ਨਹੀਂ ਨਹੀਂ, ਅਜੇ ਜੇਰ ਪਾਊਗੀ ਫੇਰ ਹੀ ਕਰਾਂਗੇ ਜੀ।
ਠੀਕ ਆ, ਚਲੋ ਨਾਮ ਦੱਸ ਦਿਓ ਇੱਕ ਵਾਰੀ।
ਹਾਂਜੀ, ਨਾਮ ਮੇਰਾ ਸੋਨੂੰ ਪਹਿਲਵਾਨ ਜੀ, ਪਿੰਡ ਪੰਜਗਰਾਈਆਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂਜੀ, ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
97818 97029।
ਠੀਕ ਹੈ ਜੀ। ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਹੁਣੇ ਸੂਈ ਆ, ਇਹਦੇ ਤੋਂ ਹੀ ਆਪਾਂ ਕਰ ਲਈਏ। ਅਜੇ ਜੇਰ ਇਹਦੀ ਪੈਣ ਵਾਲੀ ਆ, ਚੰਗੀ ਤਿਆਰ ਹੋਈ ਆ ਥੱਲਿਓਂ। ਹਾਂ, ਦੇਖ ਸਕਦੇ ਹਵਾਨਾ ਇਹਦਾ, ਤੇ ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਦੇਖ ਸਕਦੇ, ਚੰਗੇ ਗੈਪ ਤੇ ਆ। ਬੱਚਾ ਕੀ ਆ ਗਿਆ ਵੀਰ ਜੀ ਮਗਰ?
ਵੱਛੀ ਜੇ, ਵੱਛੀ ਜੇ, ਜਰਸੀ ਜੀ।
ਮਗਰ ਵੀ ਜਰਸੀ ਵੱਛੀ ਆਈ ਆ।
ਹਾਂਜੀ ਹਾਂਜੀ,
ਹਾਂ, ਦੇਖ ਸਕਦੇ ਤਾਜ਼ਾ ਹੀ ਆ ਬੱਚਾ ਜਿਹੜਾ ਬਿਲਕੁਲ। ਤੇ ਕਿੰਨਵਾਂ ਸੂਆ ਵੀਰ ਜੀ ਇਹਦਾ?
ਇਹ ਵੀਰ ਜੀ ਦੂਸਰਾ ਸੂਆ ਸੂਈ ਹੈ।
ਕਿੰਨਾ ਕੁ ਦੁੱਧ ਚਵਾਈ ਜਾਊਗੀ?
ਵੀਰ ਜੀ ਘਰ ਵਾਲੇ ਤੇ ਆਂਦੇ ਵੀ ਅਸੀਂ ਪਹਿਲੇ ਸੂਏ ਦੇ ਥੱਲੇ 15-16 ਕਿਲੋ ਚੋਇਆ ਜੀ।
ਹਾਂਜੀ
ਬਾਕੀ ਚਲੋ ਬਰੀਡ ਬਰੂਡ ਚੰਗੀ ਆ, ਇਹਨਾਂ ਦੇ ਕਰੂਗੀ, ਵੱਧ ਵੀ ਕਰ ਸਕਦੀ। ਬਾਕੀ ਦੁੱਧ ਵੀਰ ਜੀ ਹੁੰਦਾ ਜੇ ਸੇਵਾ ਦਾ, ਜਿੰਨਾ ਗਾਈ ਨੂੰ ਪਾਲੋ ਓਨਾ ਹੀ ਚੋਲੋ।
ਹਾਂਜੀ, ਠੀਕ ਹੈ ਜੀ,
ਲੇਵੇ ਭਾਂਡੇ ਵਾਲੀ ਇਹਨਾਂ 17 17 ਕਿਤੇ ਕਿਲੋ ਤੋਂ ਨਹੀਂ ਮਰਦੀ।
ਠੀਕ ਹੈ ਜੀ।
ਹਾਂਜੀ ਹਾਂਜੀ,
ਤੇ ਲਿਆਓ ਤੋਰੋ ਹਾਂ ਫਿਰ ਇੱਕ ਵਾਰੀ। ਬਾਕੀ ਥੱਲਿਓਂ ਚੰਗੀ ਤਿਆਰ ਹੋਈ ਆ, ਤੋਰ ਕੇ ਤੁਹਾਨੂੰ ਦਿਖਾਉਂਦੇ ਆ ਇੱਕ। ਬਾਕੀ ਤਾਜ਼ੀ ਸੂਈ ਆ, ਥੋੜੀ ਲੱਪੇ ਲੁੱਪੇ 'ਚ ਵੀ ਆ। ਅਜੇ ਜੇਰ ਇਹਦੀ ਪੈਣ ਵਾਲੀ ਹੈ। ਲੈ ਆਓ ਵੀਰ ਜੀ। ਤੇ ਕੀ ਰੱਖੀਏ ਵੀਰ ਜੀ ਇਹਦਾ ਫਿਰ ਮੁੱਲ ਆਪਾਂ?
ਵੇਖ ਲਓ ਵੀਰ ਜੀ ਜਿੰਨੇ ਕੁ ਦੀ ਹੈਗੀ ਤੁਸੀਂ ਦੱਸ ਦਿਓ, ਜਾਇਜ਼ ਹੀ ਕਰਾਂਗੇ ਵੀਰ ਜੀ।
ਜਾਇਜ਼ ਹੀ ਕਰ ਦਈਏ।
ਜਿੰਨਾ ਲੇਵਾ ਭਾਂਡਾ ਭਾਵੇਂ 20 ਕਿਲੋ ਕਰ ਜੂ, ਨਹੀਂ ਆਪਾਂ ਇੰਨੇ ਕਿ 16-17 ਕਿਲੋ ਦੀ ਗਰੰਟੀ ਦੇਵਾਂਗੇ ਜੀ।
ਠੀਕ ਆ,
ਹਾਂਜੀ, ਕਰ ਲਈ ਤਾਂ 20 ਕਿਲੋ ਵੀ ਕਰ ਸਕਦੂ ਜਿੰਨੇ ਭਾਂਡੇ ਵਾਲੀ।
ਬਾਕੀ ਉਹ ਗਾੜੀ ਸਾਂਭਦੇ ਆ ਨਾ ਜਿੰਨੇ ਕੁ।
ਹਾਂਜੀ, ਬਾਕੀ ਇਹਨਾਂ ਜਿੰਨਾ ਸੇਵਾ, ਜਿੰਨਾ ਇਹਨੂੰ ਪਾਲੋ ਓਨਾ ਹੀ ਚੋਲੋ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ,
ਤੇ ਕਿੰਨੇ ਦੀ ਦੇ ਦਈਏ ਫਿਰ?
ਦੇ ਦਈਏ 45,000 ਦੀ।
ਹੈਗੀ ਕਸਰ ਤੇ ਕੱਢ ਦਈਏ ਵਿੱਚੋਂ।
ਤੁਸੀਂ ਕੱਢ ਦਿਓ ਜੀ,
ਕਿੰਨੇ ਦੀ ਕਰ ਦਈਏ? 43,000 ਦੀ।
ਕਰ ਦਿਓ ਜੀ, ਕਰ ਦਿਓ।
ਵਿੱਚੋਂ ਛੋਟ ਕਰ ਦੋਗੇ ਹੋਰ?
42,000 ਦੀ ਕਰ ਦਾਂਗੇ, 1000 ਹੋਰ ਛੋਟ ਕਰ ਦੇਣੀ।
ਅੱਛਾ, ਠੀਕ ਹੈ, 42,000 ਦੀ ਦੇ ਦਿਓਗੇ। ਬਾਕੀ ਤਾਜ਼ੀ ਸੂਈ ਆ, ਮਗਰ ਵੀ ਇਹਦੇ ਵੱਛੀ ਆ। ਤੇ ਆਹ ਥੱਲਿਓਂ ਵੀ ਹਵਾਨਾ ਇਹਦਾ ਦੇਖ ਸਕਦੇ।
ਠੀਕ ਹੈ ਜੀ। ਤੇ ਹੁਣ ਆ ਗਈ ਦੂਸਰੇ ਨੰਬਰ ਤੇ। ਇਹਦੇ ਮਗਰ ਕੀ ਆ ਗਿਆ ਜੀ?
ਇਹਦੇ ਮਗਰ ਵੱਛਾ ਜੀ।
ਇਹਦੇ ਮਗਰ ਵੱਛਾ ਆ।
ਹਾਂਜੀ
ਤੇ ਇਹ ਵੀ ਤਾਜੀ ਸੂਈ ਆ ਜੀ, ਇਹਦੀ ਇੱਕੋ ਹੀ ਚਵਾਈ ਹੋਈ ਆ। ਥਣ ਦੇਖ ਸਕਦੇ ਇਹਦੇ ਵੀ ਲਾਗੇ ਤੋਂ ਕਾਫੀ ਪਿਆਰਾ ਵਾ। ਇਹ ਪੁੜੇ ਵੀ ਇਹਦੇ ਦੇਖ ਸਕਦੇ ਉਤਰਾ ਹੀ ਆ। ਤੇ ਇਹਨੇ ਜੇਰ ਪ੍ਰੋਪਰ ਪਾਤੀ ਵੀਰ ਜੀ ਫਿਰ?
ਵੀਰ ਜੀ, ਜੇਰ ਦੀ ਮੇਰੇ ਕੋਲ ਵੀਡੀਓ ਹੈਗੀ ਜੀ।
ਠੀਕ ਆ।
ਹਾਂਜੀ ਹਾਂਜੀ।
ਤੇ ਕਿੰਨਾ ਕੁ ਦੁੱਧ ਚੋਇਆ ਫਿਰ ਇਹਦੇ ਕੋਲ ਸਵੇਰੇ?
ਇਹ ਤੋਂ ਵੀਰ ਜੀ 2.5 ਕਿਲੋ ਚੋਇਆ ਜੇ, ਐਵੇਂ ਝੂਠ ਮਾਰ ਕੇ ਬੱਚੇ ਨੂੰ ਰਜਵਾ ਛੱਡ ਕੇ ਨਾ।
ਠੀਕ ਆ।
2 ਹੋ ਜੇ 2.5 ਹੋ ਜੇ, ਐਵੇਂ ਝੂਠ ਮਾਰੀ ਜਾਈ, ਅਸੀਂ 6 ਚੋਲਿਆ 7 ਚੋਲਿਆ।
ਠੀਕ ਆ।
ਹਾਂਜੀ ਹਾਂਜੀ।
ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ ਇਹ?
ਇਹ ਸੂਆ ਘਰ ਵਾਲੇ ਤੇ ਆਂਦੇ ਪਹਿਲਾ ਵੀ ਪਹਿਲੇ ਸੂਏ ਸੂਣੀ ਆ, ਅਸੀਂ ਤੇ ਦੂਜਾ ਕਰਕੇ ਲਈ ਜੇ।
ਅੱਛਾ, ਠੀਕ ਆ।
ਆਹ ਤੇ 13-14 ਕਿਲੋ ਇਹ ਵੀ ਨਹੀਂ ਮਰਦੀ, 13-14 ਕਿਲੋ ਤੇ ਚਲੋ ਲੇਵੇ ਭਾਂਡੇ ਵਾਲੀ ਉਹ।
ਤੋਰ ਦਈਏ ਫਿਰ, ਤੋਰ ਦਈਏ ਇਹਨੂੰ ਵੀ। ਬਾਕੀ ਇਹ ਦੋਵੇਂ ਤਾਜ਼ੀਆਂ ਸੂਈਆਂ, ਇਹ ਤੇ ਚਲੋ ਧਾਰਾਂ ਤੇ ਹੀ ਜਾਣੀਆਂ, ਆਪਣੀ ਕੋਈ ਵੀਰ ਅੱਗੇ ਸਮਝਣਾ ਵੇਖ ਲੇ ਵੀ ਕਿੰਨਾ ਦੁੱਧ ਚਵਾ ਜਾਊਗੀ।
ਚਵਾਈ ਚੂਈ ਬਹੁਤ ਚੰਗੀ ਆ ਜੀ।
ਬਾਕੀ ਥਣ ਹਵਾਨੇ ਦੀਆਂ ਜਿਹੜੀਆਂ ਸਫਾਈ 'ਚ ਆ, ਆਪਣੇ ਕੋਈ ਵੀਰ ਥਣ ਪਾਸ ਕਰਕੇ ਲੈ ਜੇ। ਤੇ ਇਹਦਾ ਮੁੱਲ
ਇਹ ਦੇ ਦਈਏ 35,000 ਦੀ।
ਕਰ ਦਈਏ ਵਿੱਚ ਛੋਟ ਇਹਦੇ ਚੋਂ?
ਕਰ ਦੋ ਜਿੰਨੀ ਕਰਨੀ ਜੀ ਤੁਸੀਂ ਆਪਣੀ ਮਰਜ਼ੀ ਨਾਲ ਕਰ ਦੋ, ਜਿੰਨੇ ਦੀ ਆਖੋਗੇ ਕਰ ਦਾਂਗੇ।
ਕਿੰਨੀ ਕਰ ਦਈਏ? ਇੱਕੋ ਗੱਲ ਕਰ ਦਈਏ ਫਿਰ,
ਇੱਕੋ ਹੀ ਗੱਲ ਜੀ, ਜਿਹਦੇ ਵਿੱਚ ਛੋੜ ਹੀ ਹੋਣੀ ਜੀ।
ਇਹ ਵੀ ਫਿਰ 32,000 ਦੀ ਦੇ ਦਈਏ।
ਚਲੋ ਦੇ ਦਾਂਗੇ 32,000 ਵੀਰ ਜੀ, ਔਰ ਚ ਛੋੜ ਹੀ ਹੋਣੀ ਜੀ।
ਠੀਕ ਹੈ, ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ।
ਤੇ ਆਹ ਦੇਖ ਸਕਦੇ ਜੀ ਇਹਦੇ ਵੀ ਥਣ ਇੱਕ ਵਾਰੀ ਲੱਗ ਤੇ ਤੁਹਾਨੂੰ ਫਿਰ ਤੋਂ ਦਿਖਾ ਦਈਏ। ਤੇ ਹੁਣ ਇੱਕ ਹੋਰ ਆ ਜਿਹੜੀ, ਇਹ ਵੀ ਸੂਈ ਸਵਾਈ ਆ ਜਿਹੜੀ।
ਅਰੇ
ਇਹਦੇ ਮਗਰ ਕੀ ਜੇ ਵੀਰ ਜੀ?
ਇਹਦੇ ਮਗਰੀ ਵੱਛੀ ਜੀ।
ਇਹਦੇ ਮਗਰ ਵੀ ਵੱਛੀ ਆ।
ਹਾਂਜੀ ਹਾਂਜੀ।
ਤੇ ਥਣ ਤੇ ਹਵਾਨੇ ਦੇ ਨਾੜਾਂ ਜਿਹੜੀਆਂ ਇਹਦੀਆਂ ਦੇਖ ਸਕਦੇ ਜੇ, ਕਾਫੀ ਪਿਆਰੀਆਂ ਵਾ। ਦੇਖ ਸਕਦੇ ਥਣਾਂ ਦਾ ਸਾਈਜ਼ ਗੈਪ ਵੀ ਚੰਗਾ ਤੇ ਮਿਲਕ ਵੇਨ ਵੀ ਚੰਗੀ ਆ।
ਬੱਚੇ ਨੂੰ ਝੋਲਾ ਦੇ।
ਤੇ ਕਿੰਨਵਾਂ ਸੂਆ ਵੀਰ ਜੀ ਇਹਦਾ?
ਇਹ ਵੀ ਵੀਰ ਜੀ ਦੂਜਾ ਸੂਆ ਜੀ।
ਅੱਛਾ, ਤੈਨੂੰ ਕਿੰਨਾ ਚਿਰ ਹੋਇਆ ਸੂਈ ਨੂੰ?
ਹਾਂਜੀ ਹਾਂਜੀ। ਇਹਨੂੰ ਅੱਜ 10-12 ਦਿਨ ਹੋ ਗਏ ਜੀ।
10-12 ਦਿਨ ਹੋ ਗਏ ਸੂਈ ਨੂੰ।
ਹਾਂਜੀ ਹਾਂਜੀ।
ਤੇ ਕਿੰਨਾ ਦੁੱਧ ਤਿਆਰ ਇਹਦੇ ਕੋਲ?
ਇਹਦੇ ਕੋਲ ਵੀਰ ਜੀ ਬੱਚੇ ਦਾ ਪਾ ਕੇ 12 ਕਿਲੋ ਹੋਊਗਾ ਜੀ ਤਿਆਰ ਜੀ।
ਤਿਆਰ ਬਿਲਕੁਲ,
ਮੇਰੇ ਘਰ ਆਣ ਕੇ 2 ਟਾਈਮ ਚੋਵੇ, 3 ਟਾਈਮ ਚੋਵੇ, ਚਵਾ ਕੇ ਦੇਣਾ ਜੀ ਆਪਣੇ ਘਰੋਂ।
ਜਿਹੜਾ ਘਰੋਂ ਚਵਾ ਕੇ ਦੋ। ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ। ਲੈ ਆਓ ਜੀ। ਦੁੱਧ ਮੌਕੇ ਤੇ ਇਹਦੇ ਕੋਲ 12 ਲੀਟਰ ਤਿਆਰ ਦੱਸਦੇ ਆ। ਬਾਕੀ ਸ਼ਾਮ ਤੱਕ ਆਪਣੇ ਦੁੱਧ ਦੇ ਹਿਸਾਬ ਨਾਲ ਹਵਾਨਾ ਜਿਹੜਾ ਤਿਆਰ ਕਰੂਗੀ। ਅਜੇ ਟਾਈਮ ਜਿਹੜਾ ਦੁਪਹਿਰ ਦਾ ਵੀਡੀਓ ਬਣਾਉਣ ਦਾ। ਬਾਕੀ ਕੋਈ ਵੀਰ ਆਪਣੀ 2 ਟਾਈਮ 3 ਟਾਈਮ ਚੋ ਕੇ ਲੈ ਜੇ, ਜਿਸ ਤਰ੍ਹਾਂ ਕਿਸੇ ਦੀ ਤਸੱਲੀ ਹੁੰਦੀ ਆ ਆਪਣੀ ਤਸੱਲੀ ਕਰਕੇ ਲੈ ਜੇ।
ਤੇ ਇਹਦਾ ਮੁੱਲ ਵੀਰ ਜੀ ਫਿਰ?
ਇਹ ਵੀ 35 ਦੀ ਦੇ ਦਈਏ।
ਮੈਂ ਤਾਂ ਕਹਿੰਦਾ ਬਰਾਬਰ ਹੀ ਕਰ ਦਈਏ।
ਕਰ ਦੋ ਬਰਾਬਰ ਹੀ ਵੀਰ ਜੀ, ਪਰ ਛੋੜ ਹੀ ਹੋਣੀ ਜੇ ਬਰਾਬਰਾਂ ਦੇ ਵਿੱਚ।
ਅੱਛਾ, ਬਿਲਕੁਲ ਛੋਟ ਵਾਲੇ ਮੁੱਲ ਹੀ ਆ ਜੀ।
ਹਾਂਜੀ, ਛੋੜ ਵਾਲੇ ਮੁੱਲ ਹੀ, ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਸ ਠੀਕ ਹੈ ਵੀਰ ਜੀ, ਇੱਥੇ ਆਣ ਕੇ ਆਪਣੀ ਤਸੱਲੀ ਕਰਕੇ ਸੂਈਆਂ ਸਵਾਈਆਂ, ਚਲੋ ਇਹ ਤੇ ਪਾਸ ਹੀ ਹੋਣੀਆਂ, ਇਹ ਦੁੱਧ ਤੇ ਆ, ਇਹ ਆਪਣੀ ਚੋ ਕੇ ਤਸੱਲੀ ਕਰਕੇ ਖੜਨ।
ਹਾਂਜੀ, ਠੀਕ ਹੈ, ਠੀਕ ਹੈ ਜੀ,
ਇਹ ਵੀਰ ਜੀ 5:30 ਸਵੇਰੇ ਚਵਾਈ ਹੋਈ ਜੇ।
ਠੀਕ ਹੈ ਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਹਾਂਜੀ।
ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਸਮਝਣਾ ਵੇਖ ਚਾਖ ਕੇ ਤਸੱਲੀ ਕਰਕੇ ਲੈ ਜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।